ਸੰਵਿਧਾਨ ਦੀ ਗੱਲ ਕਰੀਏ ਤੇ ਸੰਵਿਧਾਨ ਵੀ ਸਾਡਾ ਏ। ਜੇ ਸੰਵਿਧਾਨ, ਕਰੀਮਪੁਰੀ ਸਾਹਿਬ ਇੱਧਰ ਧਿਆਨ ਦਿਓ, ਕਿ ਜੇ ਸੰਵਿਧਾਨ ਦੀ ਗੱਲ ਕਰੀਏ ਤੇ ਸੰਵਿਧਾਨ ਵੀ ਸਾਡਾ ਏ, ਜੇ ਬਲੀਦਾਨ ਦੀ ਗੱਲ ਕਰੀਏ ਤੇ ਬਲੀਦਾਨ ਵੀ ਸਾਡਾ ਏ, ਜੇ ਗਿਆਨ ਦੀ ਗੱਲ ਕਰੀਏ ਤੇ ਗਿਆਨ ਵੀ ਸਾਡਾ ਏ। ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਇੱਕ ਵਾਰੀ ਬਾਬਾ ਸਾਹਿਬ ਦੀ ਤੁਹਾਡੀ ਸੋਚ ਤੇ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਕਾਰਯੋਗ ਬਾਬਾ ਜੀ।
ਧੰਨਵਾਦ ਜੀ ਬਹੁਤ ਬਹੁਤ। ਤੁਸੀਂ ਦਿਆਲ ਹੀ ਰਹਿੰਦੇ ਸਦਾ। ਤੁਹਾਡਾ ਪਿੰਡ ਦਿਆਲਪੁਰ, ਤੁਸੀਂ ਦਿਆਲੂ, ਤੁਹਾਡਾ ਕੰਮ ਦਿਆਲੂਆਂ ਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਆਸ਼ੀਰਵਾਦ ਬਣਾਈ ਰੱਖਿਓ ਜੀ।
ਸਾਡੇ ਕੋਲ ਕੁਝ ਨਹੀਂ ਤੁਹਾਨੂੰ ਦੇਣ ਵਾਸਤੇ।
ਆਸ਼ੀਰਵਾਦ, ਆਸ਼ੀਰਵਾਦ।
ਕਿਉਂ ਅਸੀਂ ਅੱਗੇ ਮੰਗ ਕੇ ਭਿਕਸ਼ਾ ਕਰਕੇ ਇੱਕ ਰੋਟੀ ਭਰਦੇ, ਪੇਟ ਭਰਦੇ ਆਂ, ਤੇ ਤੁਹਾਨੂੰ ਕੀ ਦੇਣਾ? ਪਰ ਅਸੀਂ ਹੈਗਾ ਜੋ ਤੁਹਾਨੂੰ ਦੇ ਦੇਣਾ ਮਹਾਂਪੁਰਸ਼ਾਂ ਨੇ, ਉਹ ਕਿਤੇ ਮਿਲਣਾ ਨਹੀਂ।
ਹਾਂ, ਹਾਂ, ਹਾਂ।
ਜੋ ਮਹਾਂਪੁਰਸ਼ਾਂ ਨੇ ਤੁਹਾਨੂੰ ਦੇ ਦੇਣਾ, ਉਹ ਨਹੀਂ ਕਿਤੇ ਮਿਲਣਾ।
ਝੋਲੀਆਂ ਭਰ।
ਦੁਨੀਆ ਭਰ ਘੁੰਮ ਲਓ ਜਿੱਥੇ ਮਰਜ਼ੀ।
ਮਿਹਰਬਾਨੀ।
ਜਿੱਥੇ ਮਰਜ਼ੀ ਮੱਥੇ ਟੇਕ ਲਾ, ਜਿੱਥੇ ਮਰਜ਼ੀ ਘੁੰਮ ਲਾ, ਉਹ ਨਹੀਂ ਮਿਲਣਾ। ਅੱਜ ਸਾਰੇ ਬਾਦਸ਼ਾਹ ਬੈਠੇ ਤੁਹਾਡੇ ਵਿੱਚ।
ਹਾਂਜੀ।
ਆਹ ਸਾਰੇ ਬਾਦਸ਼ਾਹ, ਇਹਨਾਂ ਨੂੰ ਪਾਤਸ਼ਾਹ ਕਹਿੰਦੇ, ਇਹਨਾਂ ਨੂੰ ਪਾਤਸ਼ਾਹ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹ ਹੀ ਪਾਤਸ਼ਾਹ। ਜਿਹੜਾ ਬਾਦਸ਼ਾਹ ਆ, ਉਹ ਪਰਜਾ ਤੇ ਰਾਜ ਕਰਦਾ, ਜਿਹੜਾ ਪਾਤਸ਼ਾਹ ਆ, ਉਹ ਦਿਲਾਂ ਤੇ ਰਾਜ ਕਰਦਾ। ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲੇ ਬੈਠੇ ਸਾਰੇ।
ਆਸ਼ੀਰਵਾਦ ਬਣਾਈ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬਹੁਤ ਵੱਡੀ ਖੁਸ਼ਖਬਰੀ ਆ। ਬਾਬਾ ਜੀ ਸਵੇਰੇ ਪਰਮਜੀਤ ਜੀ ਮੇਰੇ ਨਾਲ ਨਾਰਾਜ਼ ਹੋ ਗਏ, ਕਹਿੰਦੇ ਜਾਂ ਤੂੰ ਜਾ ਜਾਂ ਮੈਂ ਜਾਊਂਗਾ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਡਿਸਿਪਲਿਨ ਠੀਕ ਨਹੀਂ ਹੈਗਾ। ਮੈਂ ਕਿਹਾ ਚਲੋ ਇਹ ਮੇਰੇ ਵੱਸ ਨਹੀਂ ਹੈ, ਇਹ ਤਾਂ ਸਰਕਾਰਾਂ ਡਿਸਿਪਲਿਨ ਠੀਕ ਕਰਦੀਆਂ ਹੋਈਆਂ ਨਹੀਂ ਹੋਈਆਂ, ਪਰ ਜੇ ਉਹ ਕਰ ਦੇਵੇ ਨਾ ਤਾਂ ਆਪਣੇ ਆਪ ਹੀ ਸਿੱਧਾ ਹੋ ਜਾਂਦਾ। 5 ਮਿੰਟ ਦਾ ਟਾਈਮ ਸੀ ਉੱਥੇ ਦਾ ਫਿਲੌਰ ਦਾ, ਤੇ ਬਾਬਾ ਜੀ ਨੇ ਕਿਰਪਾ ਕਰਤੀ, ਕਹਿੰਦੇ ਤੁਹਾਡੀ ਮਰਜ਼ੀ ਨਾਲ ਗੱਡੀ ਚੱਲੂ, ਤੁਹਾਡੀ ਮਰਜ਼ੀ ਨਾਲ ਅੱਗੇ ਸਟੇਸ਼ਨ ਕ੍ਰਾਸ ਕਰੂਗੀ। ਇਹ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਹੈ। ਐਸੀ ਲਾਜ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਪੰਜਾਂ ਤੋਂ ਸਾਰਾ ਕੁਝ ਹੀ ਪ੍ਰਾਪਤ ਹੋ ਗਿਆ। 5 ਮਿੰਟ ਤੋਂ ਪੰਜ ਪਰਵਾਨ, ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਤੋ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੋਈ, ਮੈਂ ਥੋੜ੍ਹੇ ਜਿਹੀ ਗੈਰ ਹਾਜ਼ਰ ਰਿਹਾ। ਸਾਡੇ ਵਿੱਚ ਸਾਡੇ ਸਤਿਕਾਰਯੋਗ ਇਲਾਕੇ ਦੇ ਸਾਡੇ ਬਲਕਾਰ ਜੀ, ਉਹ ਪਹੁੰਚ ਰਹੇ ਆ ਸਾਡੇ ਵਿੱਚ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਇੱਥੇ ਆਉਣ ਤੇ। ਤੇ ਵਿਸ਼ੇਸ਼ ਕਰਕੇ ਸਾਡੇ ਵਿੱਚ ਸਾਡੇ ਸਤਿਕਾਰਯੋਗ ਕਰੀਮਪੁਰੀ ਜੀ ਤੁਹਾਡੇ ਵਿੱਚ ਬਿਰਾਜਮਾਨ ਆ। ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਦੋ ਸ਼ਬਦ ਜ਼ਰੂਰ ਤੁਹਾਡੇ ਤੱਕ। ਸਾਡੀਆਂ ਸੰਗਤਾਂ ਸਾਰੀਆਂ ਸਟੇਸ਼ਨ ਦੇ ਅੰਦਰ ਪਲੇਟਫਾਰਮ ਤੇ ਚਲੇ ਗਈਆਂ, ਪਰ ਜਿੰਨੇ ਕੁ ਤੁਸੀਂ ਹੈਗੇ ਆ, ਇਹ ਸਾਰੇ ਤੁਸੀਂ ਆਪਣੀ ਮਨ ਕਰਕੇ ਹਾਜ਼ਰੀ ਲਗਾਓ। ਤੋ ਮੈਂ ਤਾਂ ਬੇਨਤੀ ਕਰਾਂਗਾ, ਅਜੇ ਆਪਣਾ ਟਾਈਮ ਹੈਗਾ, ਸਾਰੇ ਜਿਹੜੇ ਉੱਧਰ ਘੁੰਮਦੇ ਫਿਰਦੇ ਆ, ਪੰਡਾਲ ਵਿੱਚ ਆ ਜਾਣ। ਆਹ ਸਮਾਂ ਨਹੀਂ ਮਿਲਣਾ ਦਰਸ਼ਨ ਕਰਨ ਦਾ, ਜਿਸ ਤਰ੍ਹਾਂ ਅੱਜ ਬਾਬਾ ਜੀ ਦੀ ਕਿਰਪਾ ਹੋਈ ਸਾਡੇ ਤੇ। ਆਓ, ਇਹ ਪਹਿਲਾ ਕਦਮ ਆ।
ਅਸੀਂ ਸੋਚਦੇ ਸੀ ਥੋੜ੍ਹੇ ਦਿਨ ਕਿ ਜੇ ਕਿਰਪਾ ਥੋੜ੍ਹੀ ਪਹਿਲਾਂ ਹੋਈ ਹੁੰਦੀ, ਸਾਡੀਆਂ ਪੰਜ ਰੇਲ ਗੱਡੀਆਂ ਇੱਥੋਂ ਚੱਲਣੀਆਂ ਸੀ, ਪੰਜ। ਪੱਕੀ ਗੱਲ ਆ। ਆਪਾਂ ਜਿਹੜਾ 4 ਮਹੀਨਿਆਂ ਦਾ ਪ੍ਰੋਸੈਸ ਸੀ, ਉਹ ਆਪਾਂ 15 ਦਿਨਾਂ ਦੇ ਵਿੱਚ, 13 ਦਿਨਾਂ ਦੇ ਵਿੱਚ ਪੂਰਾ ਕੀਤਾ। ਤਾਂ ਇਹ ਗੁਰੂ ਮਹਾਰਾਜ ਦੀ ਕਿਰਪਾ, ਤੁਸੀਂ 15 ਦਿਨਾਂ ਦੇ ਵਿੱਚ ਹੀ ਸਾਰੇ ਆਏ ਆ ਸਾਡੇ ਕੋਲ। ਤੇ 3-3, 4-4 ਮਹੀਨੇ ਲੱਗ ਜਾਂਦੇ ਆ ਇਸ ਕੰਮ ਕਰਨੇ ਨੂੰ। ਇਹ ਸਾਰੀ ਕਿਰਪਾ ਕਿਹਦੀ ਆ? ਮਹਾਰਾਜ ਕਹਿੰਦੇ, "ਅਸ਼ਟ ਦਸ਼ਾ ਸਿੱਧ ਕਰ ਤਲੇ ਸਭ ਕਿਰਪਾ ਤੁਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੇ ਸਭ ਕਿਰਪਾ ਤੁਮਾਰੀ।" ਇਹ ਉਹਦੀ ਕਿਰਪਾ ਗੁਰੂ ਰਵਿਦਾਸ ਮਹਾਰਾਜ ਦੀ। ਤੋ ਮੈਂ ਬੇਨਤੀ ਕਰਾਂਗਾ ਕਰੀਮਪੁਰੀ ਜੀ ਨੂੰ, ਸਾਡੇ ਵਿੱਚ ਮਹਾਂਪੁਰਸ਼।